ਲਓ ਵੀ ਦੋਸਤੋ, ਅੱਜ ਪਹੁੰਚੇ ਹਾਂ ਜਲੰਧਰ ਦੀ ਉਸ ਧਰਤੀ ਤੇ ਜਿੱਥੇ ਦੇਸ਼ ਭਗਤ ਯਾਦਗਾਰ ਹਾਲ ਤੁਸੀਂ ਮੇਰੇ ਮਗਰ ਬਣਿਆ ਦੇਖ ਰਹੇ ਆ। ਜੰਗੇ ਆਜ਼ਾਦੀ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਬਣੇ ਇਸ ਯਾਦਗਾਰੀ ਹਾਲ ਦੇ ਅੱਜ ਮਾਣਮੱਤੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਚੱਲਦੇ ਹਾਂ ਅੱਗੇ ਤੇ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ ਦੇਸ਼ ਭਗਤ ਯਾਦਗਾਰ ਹਾਲ ਦੇ ਇਸ ਉੱਚੇ ਤੇ ਸੁੱਚੇ ਇਤਿਹਾਸ ਬਾਰੇ।
ਦੋਸਤੋ, ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਇਤਿਹਾਸ ਨੂੰ ਪੜ੍ਹਨਾ ਤੇ ਜਾਣਨਾ ਭਾਰਤ ਦੀ ਜੰਗੇ ਆਜ਼ਾਦੀ ਦੇ ਉਸ ਮਾਣਮੱਤੇ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਨ ਦੇ ਬਰਾਬਰ ਹੈ, ਜਿਨ੍ਹਾਂ ਨੇ ਗਦਰ ਲਹਿਰ ਦੇ ਰਾਹੀਂ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਉਸ ਨਿੱਘ ਦਾ ਅਹਿਸਾਸ ਕਰਵਾਇਆ। ਦੇਸ਼ ਦੀ ਆਜ਼ਾਦੀ ਲਈ ਯੁੱਧ ਦਾ ਐਲਾਨ ਕਰਨ ਵਾਲੀ ਸਿਆਸੀ ਜਥੇਬੰਦੀ Hindustan Association of Pacific Coast, ਜੋ ਬਾਅਦ ਵਿੱਚ ਆਪਣੇ ਅਖਬਾਰ ਦੇ ਨਾਮ ਗਦਰ ਦੇ ਕਾਰਨ ਗਦਰ ਪਾਰਟੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਈ। ਜੇਕਰ ਗੱਲ ਕਰੀਏ ਗਦਰ ਪਾਰਟੀ ਦੀ, ਤਾਂ 21 ਅਪ੍ਰੈਲ 1913 ਈਸਵੀ ਵਿੱਚ ਅਮਰੀਕਾ ਤੇ ਕੈਨੇਡਾ ਵਿਚਲੇ ਪ੍ਰਵਾਸੀ ਭਾਰਤੀਆਂ ਨੇ ਆਪਣੇ ਤੇ ਹੁੰਦੇ ਜ਼ੁਲਮ ਨੂੰ ਨੱਥ ਪਾਉਣ ਦੇ ਮਕਸਦ ਨਾਲ ਜਿਹੜੀ ਗਦਰ ਪਾਰਟੀ ਦੀ ਨੀਂਹ ਰੱਖੀ ਸੀ। ਇਸ ਜਥੇਬੰਦੀ ਦਾ ਮਕਸਦ ਆਪਣੇ ਹੱਕਾਂ ਦੀ ਸੁਤੰਤਰ ਲੜਾਈ ਲੜਨਾ ਸੀ। ਗਦਰ ਲਹਿਰ ਦੇ ਪਹਿਲੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਸਨ। ਦੂਸਰੀ ਸੰਸਾਰ ਜੰਗ ਤੋਂ ਬਾਅਦ ਇਹ ਗਦਰੀ ਯੋਧੇ ਭਾਰਤ ਆ ਗਏ। ਫੌਜ ਦੇ ਕਾਰਨ ਭਾਰਤ ਵਿੱਚ ਗਦਰ ਕਰਨ ਦੀ ਕੋਸ਼ਿਸ਼ ਅਸਫਲ ਹੋ ਗਈ, ਪਰ ਦੇਸ਼ ਦੀ ਆਜ਼ਾਦੀ ਦੇ ਇਸ ਘੋਲ ਲਈ ਗਦਰੀ ਯੋਧਿਆਂ ਨੇ ਕਤਾਰਾਂ ਬੰਨ੍ਹ ਕੇ ਸ਼ਹਾਦਤਾਂ ਦਿੱਤੀਆਂ। ਬੇਸ਼ੁਮਾਰ ਦੇਸ਼ ਭਗਤਾਂ ਨੂੰ ਅੰਡੇਮਾਨ ਨਿਕੋਬਾਰ ਵਿਖੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਬਹੁਤ ਆਜ਼ਾਦੀ ਘੁਲਾਟੀਏ ਅੰਡੇਮਾਨ ਨਿਕੋਬਾਰ ਦੇ ਟਾਪੂਆਂ ਦੇ ਉੱਤੇ ਹੀ ਆਪਣੀ ਸ਼ਹਾਦਤ ਦੇ ਕੇ ਸ਼ਹੀਦੀ ਦਾ ਜਾਮ ਪੀ ਗਏ। ਗਦਰ ਦੇ ਇਸ ਅੰਦੋਲਨ ਦੌਰਾਨ ਜਿੱਥੇ ਬਹੁਤ ਸਾਰੇ ਯੋਧੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾਂ ਦੇਸ਼ ਦੇ ਲਈ ਆਪਣਾ ਸਭ ਕੁਝ ਨਿਛਾਵਰ ਕਰਨ ਦੇ ਲਈ ਤਿਆਰ ਬੈਠੇ ਸਨ, ਉਸੇ ਵਕਤ ਵੱਡੇ ਪੱਧਰ ਤੇ ਜਿਹੜੇ ਗਦਰੀ ਬਾਬੇ ਆ, ਆਪਣੀਆਂ ਜ਼ਮੀਨਾਂ ਜਾਇਦਾਦਾਂ ਨੂੰ ਵਿਦੇਸ਼ ਵਿੱਚ ਛੱਡ ਕੇ ਗਦਰ ਲਹਿਰ ਨੂੰ ਕਾਮਯਾਬ ਕਰਨ ਦੇ ਲਈ ਭਾਰਤ ਆ ਗਏ ਸਨ। ਪਰ ਉਹਨਾਂ ਗਦਰੀ ਯੋਧਿਆਂ ਵੱਲੋਂ ਸ਼ਹਾਦਤ ਦੇ ਜਾਮ ਪੀਣ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਕਾਫੀ ਚਿੰਤਾਜਨਕ ਹੋ ਗਏ। ਇਸੇ ਸਮੇਂ ਦੌਰਾਨ ਬਾਬਾ ਵਿਸ਼ਾਖਾ ਸਿੰਘ, ਜੋ ਤਪਦਿਕ ਦੀ ਬਿਮਾਰੀ ਦੇ ਕਾਰਨ ਜੇਲ੍ਹ ਵਿੱਚੋਂ ਜਲਦੀ ਰਿਹਾਅ ਹੋ ਗਏ, ਉਹਨਾਂ ਨੇ ਦੇਸ਼ ਭਗਤ ਸਹਾਇਕ ਕਮੇਟੀ ਬਣਾ ਕੇ ਗਦਰੀ ਯੋਧਿਆਂ ਦੇ ਪਰਿਵਾਰਾਂ ਦੀ ਮਦਦ ਲਈ ਫੰਡ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਉਧਰ ਬਾਬਾ ਸੋਹਣ ਸਿੰਘ ਭਕਨਾ ਜਦੋਂ ਆਪ ਜੇਲ੍ਹ ਵਿੱਚੋਂ ਰਿਹਾਅ ਹੋਏ, ਤਾਂ ਉਹਨਾਂ ਨੇ ਬਾਕੀ ਸਜ਼ਾ ਭੁਗਤ ਚੁੱਕੇ ਕੈਦੀਆਂ ਨੂੰ ਰਿਹਾਅ ਕਰਾਉਣ ਲਈ ਸੰਘਰਸ਼ ਵਿੱਢ ਦਿੱਤਾ, ਜੋ ਬਾਅਦ ਵਿੱਚ ਗਦਰੀ ਬਾਬਿਆਂ ਨੇ ਇੱਕ ਹੋਰ ਕਮੇਟੀ ਬਣਾਈ, ਜਿਸ ਦਾ ਨਾਮ ਸੀ ਦੇਸ਼ ਭਗਤ ਯਾਦਗਾਰ ਕਮੇਟੀ। ਸੰਤ ਬਾਬਾ ਵਿਸ਼ਾਖਾ ਸਿੰਘ ਜੀ ਇਸ ਦੇਸ਼ ਭਗਤ ਯਾਦਗਾਰ ਕਮੇਟੀ ਦੇ ਪਹਿਲੇ ਪ੍ਰਧਾਨ ਅਤੇ ਬਾਬਾ ਭਗਤ ਸਿੰਘ ਬਿਲਗਾ ਇਸ ਦੇ ਪਹਿਲੇ ਸੈਕਟਰੀ ਚੁਣੇ ਗਏ। ਨਵੀਂ ਬਣੀ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਅੰਮ੍ਰਿਤਸਰ ਵਿੱਚ 1914-15 ਤੇ ਅੱਜ ਤੱਕ ਦੇਸ਼ ਸੇਵਾ ਦੇ ਪਿੜ ਅੰਦਰ ਸ਼ਹੀਦੀਆਂ ਦੇਣ ਵਾਲੇ ਅਤੇ ਸਾਰੀ ਉਮਰ ਦੇਸ਼ ਅਤੇ ਜਨਤਾ ਦੀ ਸੇਵਾ ਕਰਨ ਵਾਲੇ ਮਰਜੀਵੜਿਆਂ ਦੀ ਯਾਦ ਵਿੱਚ ਇੱਕ ਸ਼ਾਨਦਾਰ ਯਾਦਗਾਰ ਦੀ ਉਸਾਰੀ ਕੀਤੀ ਜਾਵੇ, ਜੋ ਦੇਸ਼ ਭਗਤ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਰਹਿੰਦੀ ਦੁਨੀਆ ਤੱਕ ਅਟੱਲ ਰੱਖੇ, ਜਿਸ ਨੂੰ ਵੇਖ ਕੇ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੀਨੇ ਆਪਣੇ ਵਡੇਰਿਆਂ ਦੀਆਂ ਕੁਰਬਾਨੀਆਂ ਤੇ ਫਖਰ ਮਹਿਸੂਸ ਕਰ ਸਕਣ। ਗਦਰੀ ਬਾਬਿਆਂ ਨੇ ਫੈਸਲਾ ਕੀਤਾ ਕਿ ਇਹ ਇਮਾਰਤ ਇੱਕ ਉੱਚੀ ਬਿਲਡਿੰਗ ਮਾਤਰ ਨਹੀਂ ਹੋਵੇਗੀ, ਜਿਸ ਨੂੰ ਸਿਰਫ ਉੱਪਰ ਨੂੰ ਮੂੰਹ ਕਰਕੇ ਵੇਖਿਆ ਜਾਵੇ, ਬਲਕਿ ਇਹ ਇਮਾਰਤ ਇੱਕ ਸਾਦੀ ਇਮਾਰਤ ਹੋਵੇਗੀ, ਜੋ ਦੇਸ਼ ਦੀ ਆਜ਼ਾਦੀ ਲਈ ਮਰ ਮਿਟਣ ਵਾਲੇ ਯੋਧਿਆਂ ਦੀ ਅਮਰ ਗਾਥਾ ਨੂੰ ਬਿਆਨ ਕਰੇਗੀ। ਇਸ ਯਾਦਗਾਰ ਹਾਲ ਵਿੱਚ ਸਮਾਜਿਕ, ਰਾਜਨੀਤਿਕ, ਆਰਥਿਕ ਢਾਂਚੇ ਸਮੇਤ ਸ਼ਹੀਦਾਂ ਦੀਆਂ ਜੀਵਨੀਆਂ ਨੂੰ ਦਰਸਾਉਂਦੀਆਂ ਪੁਸਤਕਾਂ, ਸ਼ਹੀਦਾਂ ਦੀਆਂ ਤਸਵੀਰਾਂ ਰੱਖੀਆਂ ਜਾਣਗੀਆਂ, ਜੋ ਦੇਸ਼ ਅੰਦਰ ਮਜ਼ਦੂਰਾਂ, ਕਿਸਾਨਾਂ ਦਾ ਰਾਜ ਸਥਾਪਿਤ ਕਰਨ ਦੇ ਯੋਗ ਹੋਣਗੇ। ਗਦਰੀ ਬਾਬਿਆਂ ਵੱਲੋਂ ਯਾਦਗਾਰ ਨੂੰ ਬਣਾਉਣ ਦੇ ਲਈ ਫੰਡ ਇਕੱਠੇ ਕਰਨ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ, ਪਰ ਉਹਨਾਂ ਦਿਨਾਂ ਅੰਦਰ ਹੀ ਦੇਸ਼ ਦੋ ਭਾਗਾਂ ਵਿੱਚ ਵੰਡਿਆ ਗਿਆ। ਅੰਮ੍ਰਿਤਸਰ ਸਰਹੱਦ ਦੇ ਨੇੜੇ ਹੋਣ ਦੇ ਕਾਰਨ ਯਾਦਗਾਰ ਨੂੰ ਅੰਮ੍ਰਿਤਸਰ ਦੀ ਜਗ੍ਹਾ ਜਲੰਧਰ ਬਣਾਉਣ ਦਾ ਫੈਸਲਾ ਕੀਤਾ ਗਿਆ। ਜਲੰਧਰ ਦੇ ਪੁਰਾਣੇ ਜੀਟੀ ਰੋਡ ਤੇ ਰਾਏ ਬਹਾਦਰ ਬਦਰੀ ਦਾਸ ਦੀ ਕੋਠੀ ਸਮੇਤ 3 ਏਕੜ ਜ਼ਮੀਨ ਖਰੀਦੀ ਗਈ। ਰਜਿਸਟਰੀ ਦਾ ਸਾਰਾ ਖਰਚ ਬਾਬਾ ਸੋਹਣ ਸਿੰਘ ਭਕਨਾ ਤੇ ਬਾਬਾ ਅਮਰ ਸਿੰਘ ਸੰਧਵਾਂ ਨੇ ਆਪਣੀ ਜੱਦੀ ਜ਼ਮੀਨ ਵੇਚ ਕੇ ਕੀਤਾ। ਦੋਸਤੋ, ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਸ ਯਾਦਗਾਰ ਦੇ ਲਈ ਪੰਜਾਬ ਸਰਕਾਰ ਦੇ 1 ਲੱਖ ਤੇ ਸ਼੍ਰੋਮਣੀ ਕਮੇਟੀ ਦੇ 50,000 ਰੁਪਏ ਤੋਂ ਇਲਾਵਾ ਯਾਦਗਾਰ ਦੇ ਲਈ ਸਾਰਾ ਪੈਸਾ ਸੰਗਤ ਦੇ ਵੱਲੋਂ, ਆਮ ਲੋਕਾਂ ਦੇ ਵੱਲੋਂ ਗਦਰੀ ਬਾਬਿਆਂ ਦੇ ਰਾਹੀਂ ਇਕੱਠਾ ਕੀਤਾ ਗਿਆ।
ਸਾਡੇ ਗਦਰੀ ਬਾਬਿਆਂ ਨੇ ਆਮ ਲੋਕਾਂ ਦੀ ਮਦਦ ਦੇ ਨਾਲ ਇਸ ਯਾਦਗਾਰ ਨੂੰ ਨੇਪਰੇ ਚਾੜ੍ਹਿਆ। ਇੱਕ ਇੱਕ ਕਰਕੇ ਗਦਰੀ ਬਾਬੇ ਉਮਰ ਦਰਾਜ਼ ਹੋਣ ਦੇ ਕਾਰਨ ਇਸ ਦੁਨੀਆ ਤੋਂ ਰੁਖਸਤ ਹੁੰਦੇ ਗਏ, ਪਰ ਇਹਨਾਂ ਗਦਰੀ ਬਾਬਿਆਂ ਦਾ ਮਾਣ ਮੱਤਾ ਇਤਿਹਾਸ ਜੋ ਜਲੰਧਰ ਦੇ ਇਸ ਦੇਸ਼ ਭਗਤ ਯਾਦਗਾਰ ਹਾਲ ਦੇ ਅੰਦਰ ਮੌਜੂਦ ਹੈ, ਇਹਨਾਂ ਗਦਰੀ ਬਾਬਿਆਂ ਨੂੰ ਸਦੀਵੀਂ ਅਮਰ ਰੱਖੇਗਾ, ਸਦੀਵੀਂ ਅਮਰ ਰੱਖੇਗਾ।
ਲਓ ਵੀ ਦੋਸਤੋ, ਤੁਹਾਡੇ ਨਾਲ ਲਗਾਤਾਰ ਸਾਂਝ ਪਾ ਰਹੇ ਹਾਂ ਸ਼ਹੀਦਾਂ ਦੇ ਇਸ ਮਾਣਮੱਤੇ ਇਤਿਹਾਸ ਬਾਰੇ। ਅੱਜ ਪਾਸ਼ ਦੀਆਂ ਲਿਖੀਆਂ ਕੁਝ ਜਿਹੜੀਆਂ ਲਾਈਨਾਂ ਯਾਦ ਆ ਰਹੀਆਂ ਕਿ ਧੁੱਪ ਵਾਂਗ ਧਰਤੀ ਤੇ ਖਿੜ ਜਾਣਾ ਤੇ ਫਿਰ ਗਲਵੱਕੜੀ ਵਿੱਚ ਸਿਮਟ ਜਾਣਾ, ਬਾਰੂਦ ਵਾਂਗ ਭੜਕ ਉੱਠਣਾ ਤੇ ਚੌਹਾਂ ਕੂਟਾਂ ਅੰਦਰ ਗੂੰਜ ਜਾਣਾ, ਜਿਊਣ ਦਾ ਇਹੀ ਸਲੀਕਾ ਹੁੰਦਾ ਆ। ਪਾਸ਼ ਦੀਆਂ ਲਿਖੀਆਂ ਇਹ ਲਾਈਨਾਂ ਆ ਜਿਨ੍ਹਾਂ ਨੂੰ ਗਦਰੀ ਬਾਬਿਆਂ ਨੇ ਇਨ ਬਿਨ ਜਿਹੜਾ ਲਾਗੂ ਕਰ ਦਿਖਾਇਆ ਤੇ ਗਦਰ ਦੇ ਰਾਹੀਂ ਦੇਸ਼ ਦੇ ਲੋਕਾਂ ਨੂੰ ਆਜ਼ਾਦੀ ਦਾ ਨਿੱਘ ਦਿੱਤਾ। ਐਡਾ ਮਾਣ ਮੱਤਾ ਇਤਿਹਾਸ ਆ ਸਾਡੇ ਇਹਨਾਂ ਗਦਰੀ ਬਾਬਿਆਂ ਦਾ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਬੜਾ ਵਿਸ਼ਾਲ ਜਿਹੜਾ ਮਾਣ ਮੱਤਾ ਇਤਿਹਾਸ ਜਲੰਧਰ ਦੀ ਧਰਤੀ ਦੇ ਉੱਤੇ ਬਣਿਆ ਤੁਸੀਂ ਦੇਖ ਰਹੇ ਹੋ। ਲਓ ਵੀ ਦੋਸਤੋ, ਤੁਹਾਡੇ ਨਾਲ ਸਾਂਝ ਪਾਈ ਅੱਜ ਗਦਰ ਅੰਦੋਲਨ ਦੇ ਇਸ ਮਾਣਮੱਤੇ ਇਤਿਹਾਸ ਬਾਰੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਊਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਵੀ ਮਿੱਤਰੋ।